ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਤੁਸੀਂ ਵੇਖ ਰਹੇ ਹੋ Awaaz E Khalak. ਹਰ ਵਾਰੀ ਤੁਹਾਡੀ ਕਚਹਿਰੀ ਦੇ ਵਿੱਚ ਨਵੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਵੀ ਪੰਜਾਬ ਸਰਕਾਰ ਦੇ ਵੱਲੋਂ ਬੀਤੇ ਦਿਨੀ ਡੀਸੀ ਸਾਹਿਬਾਨ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹਨਾਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਇੱਕ ਲੋਕਾਂ ਦੇ ਲਈ ਸਹਾਇਤਾ ਕੇਂਦਰ ਖੋਲ੍ਹੋ ਤਾਂ ਜੋ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਇਹ ਜਿਹੜੇ ਸਹਾਇਤਾ ਕੇਂਦਰ ਨੇ, ਲੋਕ ਸਭਾ ਚੋਣਾਂ ਦੀ ਹਾਰ ਤੋਂ ਬਾਅਦ ਹੀ ਖੋਲ੍ਹਣ ਦਾ ਐਲਾਨ ਕੀਤਾ ਗਿਆ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ Awaaz E Khalak ਤੇ।
Thank you sir.
ਅੱਜ ਵੀ ਮੇਰੇ ਨਾਲ ਸੀਨੀਅਰ ਪੱਤਰਕਾਰ ਬਰਮਾਲੀਪੁਰ ਸਾਹਿਬ ਨੇ, ਇਹਨਾਂ ਨੂੰ ਪੁੱਛਦੇ ਹਾਂ। ਬਰਮਾਲੀਪੁਰ ਸਾਹਿਬ, ਇਹ ਜਿਹੜੇ ਸਹਾਇਤਾ ਕੇਂਦਰ ਖੋਲ੍ਹੇ ਜਾ ਰਹੇ ਨੇ, ਕੀ ਪੰਜਾਬ ਦੇ ਲੋਕਾਂ ਨੂੰ ਇਹਦੀ ਸਹਾਇਤਾ ਮਿਲੇਗੀ, ਕੋਈ ਫਾਇਦਾ ਹੋਏਗਾ? ਇਹਦੇ ਬਾਰੇ ਜਾਣਕਾਰੀ ਦੱਸਿਓ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਦੋਂ ਪੰਜਾਬ ਵਿੱਚ ਇਹੋ ਜਿਹੀ ਕੋਈ ਸਹੂਲਤ ਵਾਲੀ ਗੱਲ ਜਾਂ ਪੰਜਾਬ ਸਰਕਾਰ ਪੰਜਾਬੀਆਂ ਲਈ ਕੋਈ ਯਤਨ ਕਰਦੀ ਹੈ ਤੇ ਉਹਦਾ ਸਵਾਗਤ ਕਰਨਾ ਬਣਦਾ, ਕਿਉਂਕਿ ਜਿਹੜੀ ਆਲੋਚਨਾ ਇਹ ਇੱਕ ਕਾਰਗਰ ਰੂਪ ਵਿੱਚ ਉਦੋਂ ਮੰਨੀ ਜਾਂਦੀ ਹੈ ਜਦੋਂ ਤੁਹਾਡੀ ਕੀਤੀ ਗਈ ਆਲੋਚਨਾ ਦਾ ਕੋਈ ਪੋਜ਼ੀਟਿਵ ਪੱਖ ਆ ਜਿਹੜਾ ਉਹ ਤੇ ਸਰਕਾਰ ਗੌਰ ਕਰੇ। ਆਲੋਚਨਾ ਦਾ ਮਤਲਬ ਇੰਨਾ ਹੁੰਦਾ, ਪਰ ਜੇ ਸਰਕਾਰ ਚੰਗਾ ਕੰਮ ਕਰਦੀ ਹੈ, ਇੱਕ ਚੰਗੇ ਪਾਸੇ ਤੁਰਦੀ ਹੈ ਤੇ ਉਹਦਾ ਸਵਾਗਤ ਕਰਨਾ ਬਣਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਵੱਲੋਂ ਹੁਣੇ ਲੋਕ ਸਭਾ ਚੋਣਾਂ ਤੋਂ ਬਾਅਦ ਇੱਕ ਦੋ ਦਿਨ ਪਹਿਲਾਂ ਹੁਣੇ ਪੰਜਾਬ ਦੇ ਡੀਸੀ ਸਾਹਿਬਾਨਾਂ ਦੀ, ਐਸਐਸਪੀ ਸਾਹਿਬਾਨਾਂ ਦੀ ਮੀਟਿੰਗ ਲਈ ਗਈ ਹੈ। ਮੀਟਿੰਗ ਵਿੱਚ ਉਹਨਾਂ ਬੜੀ ਸਖਤੀ ਨਾਲ ਪੰਜਾਬ ਦੇ ਲੋਕਾਂ ਨੂੰ ਆ ਰਹੀਆਂ ਦਰਪੇਸ਼ ਚੁਣੌਤੀਆਂ, ਸਮੱਸਿਆਵਾਂ ਦਾ ਸਾਹਮਣਾ ਕਰਨ ਲਈ, ਉਹਨਾਂ ਦੇ ਹੱਲ ਲਈ ਯਤਨ ਕਰਨ ਦਾ ਫੈਸਲਾ ਕੀਤਾ ਗਿਆ। ਜਦੋਂ ਪੰਜਾਬ ਦੇ ਮੁੱਖ ਮੰਤਰੀ ਕੋਈ ਯਤਨ ਕਰਦੇ ਨੇ ਤੇ ਨਿਰਸੰਦੇਹ ਇਹ ਇੱਕ ਮਤਲਬ ਪੰਜਾਬ ਦੇ ਲੋਕਾਂ ਲਈ ਆਪਾਂ ਇਹ ਸਮਝਦੇ ਹਾਂ ਕਿ ਕੋਈ ਚੰਗਾ ਸਮਾਂ ਆਉਣ ਦਾ ਸੰਕੇਤ ਹੁੰਦਾ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਨੇ ਇਹ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਇੱਕ ਨੰਬਰ ਦੇ ਉੱਤੇ ਲੋਕਾਂ ਨੂੰ ਕਿਸੇ ਵੀ ਕੰਮ ਕਰਾਉਣ ਵਿੱਚ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ ਤੇ ਜੇ ਲੋੜ ਤੋਂ ਵੱਧ ਖੱਜਲ ਖੁਆਰੀ ਹੋਈ, ਜਾਣ ਬੁੱਝ ਕੇ ਖੱਜਲ ਖੁਆਰੀ ਹੋਈ, ਅਫਸਰਸ਼ਾਹੀ ਵੱਲੋਂ ਆਨਾਕਾਨੀ ਕੀਤੀ ਗਈ ਤੇ ਇਹਦੇ ਜ਼ਿੰਮੇਵਾਰ ਨੇ ਜਿਹੜੇ ਉਹ ਡਿਪਟੀ ਕਮਿਸ਼ਨਰ ਸਾਹਿਬ।
ਓਕੇ।
ਪਹਿਲੀ ਗੱਲ। ਦੂਜੀ ਗੱਲ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਮ ਲੋਕਾਂ ਨੂੰ ਲੋਕ ਸਭਾ ਚੋਣਾਂ ਵਿੱਚ ਜਦੋਂ ਅਸੀਂ ਪਿੰਡਾਂ ਵਿੱਚ ਵਿਚਰੇ ਹਾਂ, ਸ਼ਹਿਰਾਂ ਵਿੱਚ ਵਿਚਰੇ ਹਾਂ, ਆਮ ਲੋਕਾਂ ਨੇ ਆਪਣੀਆਂ ਤਕਲੀਫਾਂ ਦੱਸੀਆਂ ਨੇ ਕਿ ਜਦੋਂ ਅਸੀਂ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ, ਸਾਡੇ ਕੰਮਾਂ ਵੱਲ ਗੌਰ ਨਹੀਂ ਕੀਤਾ ਜਾਂਦਾ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡਾ ਕੰਮ ਹੋਣਾ ਕਿੱਥੋਂ ਆ ਤੇ ਕਰਾਉਣਾ ਕਿੱਥੋਂ, ਨਾ ਸਾਨੂੰ ਕੋਈ ਦੱਸਣ ਵਾਲਾ ਹੁੰਦਾ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਉੱਤੇ ਇੱਕ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਸਾਰੇ ਡੀਸੀ ਸਾਹਿਬਾਨਾਂ ਦੇ ਦਫ਼ਤਰ ਦੇ ਵਿੱਚ ਇੱਕ ਸਹਾਇਤਾ ਕੇਂਦਰ ਆ ਜਿਹੜਾ ਮੁੱਖ ਮੰਤਰੀ ਦਫ਼ਤਰ ਦਾ ਸਹਾਇਤਾ ਕੇਂਦਰ ਆ ਜਿਹੜਾ, ਉਹ ਖੋਲ੍ਹਿਆ ਜਾਵੇ ਸਾਰੇ ਦਫ਼ਤਰਾਂ 'ਚ। ਜੇ ਲੋਕਾਂ ਨੂੰ ਸਮੱਸਿਆ ਆਉਂਦੀ ਹੈ ਤੇ ਉਸ ਮੁੱਖ ਮੰਤਰੀ ਦਫ਼ਤਰ ਦੇ ਸਹਾਇਤਾ ਕੇਂਦਰ ਦੇ ਸਟਾਫ ਨਾਲ ਸੰਪਰਕ ਕਰਕੇ ਉਹ ਉੱਥੋਂ ਆਪਣਾ ਕੰਮ ਆ ਜਿਹੜਾ ਉਹ ਕਰਵਾਉਣ ਵਾਸਤੇ ਸੇਧ ਲੈ ਲੈਣਗੇ। ਲੋੜ ਪਈ ਤੇ ਅਫਸਰ ਨੂੰ ਮੁੱਖ ਮੰਤਰੀ ਸਹਾਇਤਾ ਕੇਂਦਰ ਦਾ ਜਿਹੜਾ ਦਫ਼ਤਰ ਆ, ਉਹ ਸੰਬੰਧਿਤ ਵਿਭਾਗ ਨੂੰ, ਸੰਬੰਧਿਤ ਦਫ਼ਤਰ ਨੂੰ ਵੀ ਸੂਚਿਤ ਕਰ ਸਕਦਾ, ਉਹਨਾਂ ਨੂੰ ਫੋਨ ਕਰਕੇ ਜਾਂ ਮੇਲ ਕਰਕੇ ਉਹਨਾਂ ਨੂੰ ਇਸ ਕੰਮ ਬਾਰੇ, ਲੋਕਾਂ ਦੀ ਜਿਹੜੀ ਸਮੱਸਿਆ ਉਹਦੇ ਬਾਰੇ ਦੱਸ ਸਕਦੇ। ਤੀਜੀ ਗੱਲ, ਮੁੱਖ ਮੰਤਰੀ ਸਾਹਿਬਾਨ ਨੇ ਪੰਜਾਬ ਵਿੱਚ ਨਸ਼ਿਆਂ ਦੀ ਜਿਹੜੀ ਵੱਡੇ ਪੱਧਰ ਤੇ ਤਸਕਰੀ ਫੈਲੀ ਆ, ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ, ਇਸ ਸਮੱਸਿਆ ਨੂੰ ਵੀ ਹੁਣ ਹੱਥ ਪਾਉਣ ਦਾ ਫੈਸਲਾ ਕੀਤਾ ਹੈ। ਹਾਲਾਂਕਿ ਇਹ ਲੇਟ ਹੈ ਬਹੁਤ ਜ਼ਿਆਦਾ, ਪੰਜਾਬ ਸਰਕਾਰ ਨੂੰ ਹੋਂਦ ਵਿੱਚ ਆਇਆ 2.5 ਸਾਲ ਦੇ ਲਗਭਗ ਸਮਾਂ ਹੋ ਗਿਆ। ਪੰਜਾਬ ਵਿੱਚ ਨਸ਼ਿਆਂ ਨੇ ਆਪਣਾ ਕਹਿਰ ਆ ਜਿਹੜਾ ਉਹ ਮਚਾਇਆ ਹੈ। ਹਰ ਘਰ ਦੇ ਵਿੱਚ ਕੋਈ ਨਾ ਕੋਈ,
ਲਗਭਗ ਪੰਜਾਬ ਦੇ ਵਿੱਚ ਜ਼ਿਆਦਾ ਖਬਰਾਂ ਸੁਣਨ ਨੂੰ ਮਿਲਦੀਆਂ ਨੇ।
ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਪਿੰਡ ਦੇ ਵਿੱਚ ਇਹ ਸਮੱਸਿਆ ਜਿਹੜੀ ਆਪਣੇ ਪੈਰ ਪਸਾਰ ਚੁੱਕੀ ਹੈ। ਮੁੱਖ ਮੰਤਰੀ ਸਾਹਿਬਾਨ ਨੇ ਸੰਬੰਧਿਤ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਕਿ ਹੁਣ ਤੋਂ ਬਾਅਦ ਸ਼ਨਾਖਤ ਕੀਤੀ ਜਾਵੇ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ, ਕਿੱਥੇ ਪੀਣ ਵਾਲੇ ਨੇ, ਕਿਸ ਤਰ੍ਹਾਂ ਆਪਾਂ ਇਸ ਮਸਲੇ ਨੂੰ ਟੈਕਲ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਸੰਬੰਧਿਤ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨ ਇਸ ਕੰਮ ਲਈ ਜ਼ਿੰਮੇਵਾਰ ਹੋਣਗੇ। ਮੁੱਖ ਮੰਤਰੀ ਸਾਹਿਬਾਨ ਨੇ ਸਿੱਧਮ ਸਿੱਧਾ ਇਹ ਐਲਾਨ ਕਰ ਦਿੱਤਾ ਹੈ। ਮੁੱਖ ਮੰਤਰੀ ਸਹਾਇਤਾ ਕੇਂਦਰ ਦੇ ਵਿੱਚ ਕੀ ਹੋਵੇਗਾ? ਮੁੱਖ ਮੰਤਰੀ ਸਹਾਇਤਾ ਕੇਂਦਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਕਿ ਜਿਹੜੀ ਅਰਜ਼ੀ ਦਿੱਤੀ ਜਾਵੇਗੀ, ਉਸ ਅਰਜ਼ੀ ਦਾ ਇੱਕ ਟਰੈਪ, ਇੱਕ ਅਰਜ਼ੀ ਦਾ ਜਿਹੜਾ ਲਿੰਕ ਆ, ਉਹ ਸੰਬੰਧਿਤ ਸ਼ਿਕਾਇਤ ਦੇਣ ਵਾਲੇ ਪਾਸ ਹੋਵੇਗਾ। ਉਹ ਆਪਣੀ ਅਰਜ਼ੀ ਦਾ ਸਟੇਟਸ ਚੈੱਕ ਕਰਦਾ ਕਿ ਉਹ ਦੁਬਾਰਾ ਜਾ ਕੇ ਪੁੱਛਣ ਦੀ ਲੋੜ ਨਹੀਂ ਪਵੇਗੀ ਕਿ ਉਹਦੇ ਕੰਮ ਦਾ ਕੀ ਬਣਿਆ। ਉਹਨੂੰ ਟੈਲੀਫੋਨ ਦੇ ਉੱਤੇ, ਮੋਬਾਈਲ ਦੇ ਉੱਤੇ ਪਤਾ ਲੱਗੇਗਾ ਕਿ ਮੇਰੀ ਐਪਲੀਕੇਸ਼ਨ ਇਸ ਵੇਲੇ ਕਿੱਥੇ ਹੈ, ਉਹਦਾ ਸਟੇਟਸ ਕੀ ਹੈ ਤੇ ਕਿੱਥੇ ਤੱਕ ਪਈ ਆ। ਇਹ ਜਾਣਕਾਰੀ ਦੇਣ ਦਾ ਫੈਸਲਾ ਕੀਤਾ ਗਿਆ। ਮੁੱਖ ਮੰਤਰੀ ਸਹਾਇਤਾ ਕੇਂਦਰ ਦੇ ਵਿੱਚ ਬਕਾਇਦਾ ਸਟਾਫ ਆ ਜਿਹੜਾ ਉਹ ਇਸ ਗੱਲ ਦੀ ਜਾਂਚ ਕਰੇਗਾ ਕਿ ਕਿੰਨਾ ਸਮਾਂ ਹੋ ਗਿਆ ਕਿਸ ਦੀ ਐਪਲੀਕੇਸ਼ਨ ਦਿੱਤੇ, ਕਿੰਨਾ ਸਮਾਂ ਹੋ ਗਿਆ ਕਿਸੇ ਦੇ ਕੰਮ ਨੂੰ ਰੁਕਿਆ। ਹੁਣ ਇਹ ਸੀ ਸਰਕਾਰ ਦਾ ਯਤਨ, ਅਸੀਂ ਇਸ ਦਾ ਸਵਾਗਤ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਬਾਕੀ ਸਕੀਮਾਂ ਲਾਗੂ ਕਰਦੀਆਂ ਨੇ, ਉਹ ਅਫਸਰਾਂ ਦੇ ਟੇਬਲ ਤੱਕ ਸੀਮਿਤ ਹੋ ਕੇ ਰਹਿ ਜਾਂਦੀਆਂ ਨੇ, ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੋ ਜਾਂਦੀਆਂ ਨੇ, ਉਹਨਾਂ ਤੇ ਗੌਰ ਨਹੀਂ ਕੀਤੀ ਜਾਂਦੀ ਤੇ ਬਹੁਤੇ ਅਫਸਰ ਸਾਹਿਬਾਨ ਨੇ ਜਿਹੜੇ ਉਹ ਮਨਮਾਨੀਆਂ ਕਰਦੇ ਨੇ ਤੇ ਇਹ ਸਕੀਮਾਂ ਨੇ ਜਿਹੜੀਆਂ ਲੋਕਾਂ ਨੂੰ ਸਹੀ ਤਰੀਕੇ ਨਾਲ ਤੇ ਉਹਨਾਂ ਦੀ ਜਾਣਕਾਰੀ ਮਿਲਦੀ ਹੈ ਤੇ ਨਾ ਸਹੂਲਤ ਮਿਲਦੀ ਹੈ। ਲੋਕਾਂ ਦੀ ਖੱਜਲ ਖੁਆਰੀ ਪੰਜਾਬ ਦੇ ਸਾਰੇ ਦਫ਼ਤਰਾਂ ਵਿੱਚ ਇੰਨੇ ਕੁ ਵੱਡੇ ਪੱਧਰ ਤੇ ਹੋ ਰਹੀ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਲੋਕਾਂ ਦੀ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਹੁੰਦੇ ਜਦੋਂ ਖੱਜਲ ਖੁਆਰ ਹੋ ਕੇ ਬਾਹਰ ਆਉਂਦੀ ਹੈ।
ਮਿਸਾਲ ਵਜੋਂ ਜਨਮ ਤੇ ਮੌਤ ਦਾ ਸਰਟੀਫਿਕੇਟ, ਮਿਸਾਲ ਵਜੋਂ ਆਮਦਨ ਦਾ ਸਰਟੀਫਿਕੇਟ, ਮਿਸਾਲ ਵਜੋਂ ਐਸਸੀ ਸਰਟੀਫਿਕੇਟ। ਗੇੜੇ ਮਾਰ ਮਾਰ ਕੇ ਲੋਕ ਸੰਬੰਧਿਤ ਅਫਸਰਾਂ ਦੀਆਂ ਰਿਪੋਰਟਾਂ ਕਰਾਉਣ ਵਾਸਤੇ ਕਦੇ ਪਟਵਾਰੀ ਤੋਂ ਰਿਪੋਰਟ ਕਰਾਉਣੀ ਹੈ, ਕਦੇ ਸੁਵਿਧਾ ਕੇਂਦਰ ਜਾਣਾ ਹੈ, ਕਦੇ ਪਿੰਡ ਦੇ ਸਰਪੰਚ ਨੰਬਰਦਾਰ ਤੋਂ ਕਰਾਉਣੀ ਆ। ਆਖਰ ਖੱਜਲ ਖੁਆਰ ਹੋ ਕੇ ਬੰਦਾ ਨਿਰਾਸ਼ ਹੋ ਕੇ ਬੈਠ ਜਾਂਦਾ ਹੈ। ਤੇ ਇਹ ਸਾਰੀਆਂ ਸਮੱਸਿਆਵਾਂ ਤਹਿਸੀਲਾਂ ਦੇ ਦਫ਼ਤਰਾਂ ਵਿੱਚ, ਇਹ ਥਾਣਿਆਂ ਵਿੱਚ, ਕਚਹਿਰੀਆਂ ਵਿੱਚ, ਡੀਸੀ ਦਫ਼ਤਰਾਂ ਦੇ ਵਿੱਚ ਵੀ ਨਾਲੋਂ ਨਾਲ ਚੱਲਦੀਆਂ ਨੇ। ਸਾਰੇ ਡਿਪਾਰਟਮੈਂਟਸ ਦੇ ਵਿੱਚ ਇਹ ਸਮੱਸਿਆਵਾਂ ਨੇ ਜਿਹੜੀਆਂ ਚੱਲਦੀਆਂ ਨੇ। ਹੁਣ ਮੁੱਖ ਮੰਤਰੀ ਸਾਹਿਬ ਨੇ ਸਹਾਇਤਾ ਕੇਂਦਰ ਸਥਾਪਿਤ ਕੀਤੇ ਨੇ। ਹੁਣ ਸਹਾਇਤਾ ਕੇਂਦਰ ਕਿੰਨਾ ਕੁ ਆਪਣਾ ਕੰਮ ਕਰਦੇ ਨੇ, ਇਹ ਆਉਣ ਵਾਲੇ ਸਮੇਂ ਦਾ ਸਵਾਲ।
ਜੇਕਰ ਬਰਮਲੀ ਸਾਹਿਬ ਗੱਲ ਕਰੀਏ, ਇੱਕ ਡੀਸੀ ਸਾਹਿਬਾਨ ਨਾਲ ਤੇ ਐਸਐਸਪੀ ਸਾਹਿਬਾਨ ਨਾਲ ਪੰਜਾਬ ਦੇ ਮੁੱਖ ਮੰਤਰੀ ਮੀਟਿੰਗ ਕੀਤੀ ਆ, ਉਹਨਾਂ ਨੇ ਇੱਕ ਹੋਰ ਵੀ ਗੱਲ ਕਹੀ ਆ ਵੀ ਜੇਕਰ ਕਿਸੇ ਮਹਿਕਮੇ ਦੇ ਵਿੱਚ ਰਿਸ਼ਵਤ ਜਾਂ ਵਿਜੀਲੈਂਸ ਕੋਈ ਫੜ ਲੈਂਦੀ ਆ, ਰਿਸ਼ਵਤਖੋਰੀ ਚੱਲਦੀ ਆ, ਉਹਦੇ ਵਿੱਚ ਵੀ ਜ਼ਿੰਮੇਵਾਰ ਇਹਨਾਂ ਮੁਖੀਆਂ ਨੂੰ ਦੱਸਿਆ ਗਿਆ। ਜਿਵੇਂ ਕਿ ਉਹਦੇ ਬਾਰੇ ਵੀ ਦੱਸੋ ਥੋੜ੍ਹੀ ਜਾਣਕਾਰੀ।
ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਕੀਤਾ ਗਿਆ, ਪੰਜਾਬ ਸਰਕਾਰ ਦਾ ਜਿੱਥੋਂ ਰਿਸ਼ਵਤ ਦਾ ਸਵਾਲ ਹੈ, ਜਿਹੜੀ ਕਿ ਪੰਜਾਬ ਵਿੱਚ ਬਹੁਤ ਬੁਰੀ ਤਰ੍ਹਾਂ ਆਪਣਾ ਘਰ ਆ ਜਿਹੜਾ ਪਸਾਰ ਚੁੱਕੀ ਹੈ, ਪੈਰ ਪਸਾਰ ਚੁੱਕੀ ਹੈ। ਪੰਜਾਬ ਵਿੱਚ ਰਿਸ਼ਵਤ ਨਾਂ ਦਾ ਕੋਹੜ ਆ ਜਿਹੜਾ ਉਹ ਹਟਣ ਦਾ ਨਾਂ ਨਹੀਂ ਲੈ ਰਿਹਾ। ਹਾਲਾਂਕਿ ਬਹੁਤ ਸਾਰੇ ਅਫਸਰ ਤੇ ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਚੰਗੇ ਨੇ, ਇਸ ਪਾਸੇ ਨਹੀਂ ਤੁਰਦੇ, ਪਰੰਤੂ ਬਹੁ ਗਿਣਤੀ ਲੋਕ ਨੇ ਜਿਹੜੇ ਉਹਨਾਂ ਦਾ ਕੰਮ ਆ ਜਿਹੜਾ, ਇਹ ਵੀ ਨਹੀਂ ਕਿ ਸਰਕਾਰ ਨੂੰ ਇਸ ਬਾਰੇ ਜਾਣਕਾਰੀ ਨਹੀਂ। ਸੰਬੰਧਿਤ ਅਫਸਰਾਂ ਦੇ ਵਿੱਚ, ਸੰਬੰਧਿਤ ਵਿਭਾਗਾਂ ਦੇ ਵਿੱਚ, ਹੁਣ ਤੁਸੀਂ ਮਾਲ ਵਿਭਾਗ ਹੀ ਲਓ, ਹਰ ਮਾਲ ਵਿਭਾਗ ਦੇ ਦਫ਼ਤਰ ਦੇ ਵਿੱਚ ਰਜਿਸਟਰੀ ਹੁੰਦੀ ਹੈ ਤੇ ਕੀ ਉਹਦੀ ਐਕਸਟਰਾ ਫੀਸ ਨਹੀਂ ਲੱਗਦੀ? ਕੀ ਸਰਕਾਰ ਨੂੰ ਇਸ ਬਾਰੇ ਇਲਮ ਨਹੀਂ? ਕੀ ਤਹਿਸੀਲ ਦਫ਼ਤਰਾਂ ਦੇ ਵਿੱਚ ਹੋਰ ਨਿੱਤ ਦੇ ਕੰਮ ਨੇ ਜਿਹੜੇ, ਕੋਈ ਇੰਤਕਾਲ, ਕੋਈ ਪਟਵਾਰੀ ਸਾਹਿਬਾਨਾਂ ਦਾ ਕੰਮ ਆ।
ਇੰਤਕਾਲ ਕਰਾਉਣਾ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਵਿਜੀਲੈਂਸ ਕਾਫੀ ਹੁੰਦੀ ਆ।
ਹੁਣ ਤੁਸੀਂ ਉੱਥੇ ਦੇਖ ਲਓ ਕਿ ਚੰਗੇ ਭਲੇ ਕਾਗਜ਼ ਫੜੇ ਹੁੰਦੇ ਨੇ ਹੱਥ ਵਿੱਚ, ਉਹਨਾਂ ਦੇ ਵਿੱਚ ਉਨੀ ਦੇਰ ਨੁਕਸ ਨਿਕਲ ਹੀ ਜਾਂਦੇ ਨੇ ਕਾਗਜ਼ਾਂ ਦੇ ਵਿੱਚ ਜਿੰਨੀ ਦੇਰ ਤੱਕ ਜੇਬ ਗਰਮ ਨਹੀਂ ਕੀਤੀ ਜਾਂਦੀ। ਜਦੋਂ ਹੋ ਜਾਂਦੀ ਤੇ ਕਾਗਜ਼ਾਂ ਦੇ ਨੁਕਸ ਇੱਕਦਮ ਦੂਰ ਹੋ ਜਾਂਦੇ ਨੇ। ਐਸੇ ਹੀ ਰਜਿਸਟਰੀਆਂ ਦੇ ਵਿੱਚ ਹੈ। ਤੇ ਇਹ ਵੀ ਐਲੀਗੇਸ਼ਨ ਲੱਗਦੇ ਨੇ ਕਿ ਰਜਿਸਟਰੀਆਂ ਜਾਂ ਹੋਰ ਜਿਹੜਾ 2 ਨੰਬਰ ਦਾ ਪੈਸਾ ਉਹ ਅਫਸਰਾਂ ਨੂੰ ਬਹੁਤ ਘੱਟ ਮਿਲਦਾ, ਉਹ ਸਿਆਸੀ ਲੋਕਾਂ ਦੀ ਜੇਬ ਵਿੱਚ ਚਲਾ ਜਾਂਦਾ। ਇਹ ਵੀ
ਬਿਲਕੁਲ ਜੀ, ਆਪਾਂ ਜਿਹੜੇ ਮੁਲਾਜ਼ਮ ਨੇ ਜਾਂ ਇਹਨਾਂ ਨੂੰ ਸਾਰਿਆਂ ਨੂੰ ਇੱਕੋ ਜਿਹਾ ਨਹੀਂ ਕਹਿ ਸਕਦੇ। ਵਿੱਚ ਕੋਈ ਵੀ ਆਪਾਂ ਕਣਕ ਬੀਜਦਾ, ਉਹਦੇ ਵਿੱਚ ਵੀ ਗੁੱਲੀ ਡੰਡਾ ਹੋ ਜਾਂਦਾ। ਜਿਹੜੇ ਕਈ ਜਿਹੜੀਆਂ ਮੱਛੀਆਂ ਲਿਬੜੀਆਂ ਹੋਈਆਂ ਮੱਛੀਆਂ ਨੇ, ਮਾੜੀਆਂ ਮੱਛੀਆਂ ਨੇ ਹੋ ਜਾਂਦੀਆਂ ਨੇ, ਜਿਹੜੇ ਮਾੜੇ ਬੰਦੇ ਨੇ ਉਹ ਸਾਰਿਆਂ ਨੂੰ ਚੰਗੇ ਬੰਦੇ ਨੂੰ ਬਦਨਾਮ ਕਰ ਦਿੰਦੇ ਨੇ। ਇਹਦੇ ਵਿੱਚ ਇਹ ਚੱਲਦਾ ਹੈ।
ਬਿਲਕੁਲ, ਜਦੋਂ ਰਿਸ਼ਵਤ ਚੱਲਦੀ ਹੈ ਉਦੋਂ ਐਲੀਗੇਸ਼ਨ ਵੀ ਲੱਗਦੇ ਨੇ। ਐਲੀਗੇਸ਼ਨ ਉਦੋਂ ਲੱਗਦੇ ਜਦੋਂ ਰਿਸ਼ਵਤ ਚੱਲਦੀ ਹੈ, ਤੇ ਰਿਸ਼ਵਤ ਜਦੋਂ ਚੱਲਦੀ ਹੈ ਤੇ ਐਲੀਗੇਸ਼ਨ ਕੀਹਤੇ ਆਉਣੇ ਨੇ? ਸੱਤਾਧਾਰੀ ਧਿਰ ਤੇ। ਸੱਤਾਧਾਰੀ ਧਿਰ ਦੇ ਨੁਮਾਇੰਦਿਆਂ ਨੂੰ ਫਿਰ ਸਾਹਮਣਾ ਤਾਂ ਕਰਨਾ ਪੈਂਦਾ ਤੇ ਪਵੇਗਾ, ਭਾਵੇਂ ਕੋਈ 100% ਸਹੀ ਹੋਵੇ। ਪਰ ਜਦੋਂ ਤੁਹਾਡੇ ਇਲਾਕੇ ਵਿੱਚ ਰਿਸ਼ਵਤ ਦਾ ਬੋਲਬਾਲਾ ਤੇ ਇਹ ਗੱਲ ਕੁਦਰਤੀ ਹੈ ਕਿ ਰਿਸ਼ਵਤ ਨੇ ਤੁਹਾਨੂੰ ਘੇਰਨਾ ਹੀ ਘੇਰਨਾ। ਤੇ ਹੁਣ ਜਦੋਂ ਰਿਸ਼ਵਤ ਦੀ ਗੱਲ ਆਉਂਦੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਵੱਡਾ ਫੈਸਲਾ ਕੀਤਾ ਹੈ, ਸਵਾਗਤਯੋਗ ਹੈ, ਪਰ ਇਹਦੇ ਦੂਰ ਰਸੀ ਨਤੀਜੇ ਨੇ ਜਿਹੜੇ ਉਹ ਹੌਲੀ ਹੌਲੀ ਸਾਹਮਣੇ ਆਉਣਗੇ।
ਬਿਲਕੁਲ ਬਰਮਾਲੀ, ਪਰ ਜਿਹੜੇ ਮੁੱਖ ਮੰਤਰੀ ਸਾਹਿਬਾਨ ਨੇ ਮੀਟਿੰਗਾਂ ਕੀਤੀਆਂ ਨੇ ਜਾਂ ਇਹ ਜਿਹੜੇ ਸੁਵਿਧਾ ਕੈਂਪ ਸਹਾਇਤਾ ਕੇਂਦਰ ਖੋਲ੍ਹੇ ਨੇ, ਕੀ ਲੋਕਾਂ ਨੂੰ ਇਹਦਾ ਫਾਇਦਾ ਹੋਊਗਾ?
ਜਾਂ ਇਹ ਸਿਰਫ ਲੋਕਾਂ ਨੂੰ ਸੰਤੁਸ਼ਟ ਹੋਣਗੇ ਜਾਂ ਸਿਰਫ ਇਹ ਖਾਨਾ ਪੂਰਤੀ ਹੋ ਰਹਿਣਗੇ?
ਜਿੱਥੇ ਸਵਾਗਤ ਕਰਨਾ ਬਣਦਾ, ਉੱਥੇ ਇਹ ਗੱਲ ਕਹਿਣ 'ਚ ਸਾਨੂੰ ਕੋਈ ਝਿਜਕ ਨਹੀਂ ਕਿ ਜੇ ਅਫਸਰਾਂ ਦੇ ਮਨ ਵਿੱਚ ਦਿਆਨਤਦਾਰੀ ਤੇ ਇਮਾਨਦਾਰੀ ਨਹੀਂ, ਤਾਂ ਇਹ ਯਤਨ ਨੇ ਜਿਹੜੇ ਕਾਮਯਾਬ ਨਹੀਂ ਹੋਣੇ, ਕਿਉਂਕਿ ਅਫਸਰ ਸਰਕਾਰ ਚਲਾਉਂਦੇ ਨੇ, ਸਰਕਾਰ ਨੇ ਅਫਸਰਾਂ ਨੂੰ ਹਦਾਇਤ ਦੇਣੀ ਹੁੰਦੀ ਆ। ਤੇ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰਾਂ ਵਿੱਚ ਬਹੁ ਗਿਣਤੀ ਜ਼ਿਆਦਾਤਰ ਅਫਸਰ ਨੇ ਜਿਹੜੇ ਉਹ ਸੰਜੀਦਾ ਨਹੀਂ, ਉਹ ਲੋਕਾਂ ਦੇ ਕੰਮਕਾਰ ਨੂੰ ਉਨੀ ਤਵੱਜੋ ਨਹੀਂ ਦਿੰਦੇ ਜਿੰਨੀ ਵਿਦੇਸ਼ਾਂ ਦੇ ਵਿੱਚ ਜਾਂ ਜਿੰਨੀ ਚੰਗੇ ਅਫਸਰ ਦਿੰਦੇ ਨੇ। ਸੋ ਸੰਭਾਵਨਾ ਬਹੁਤ ਘੱਟ ਆ ਹਾਲ ਦੀ ਘੜੀ। ਹੁਣ ਦੱਸੋ ਤੁਸੀਂ ਮੈਨੂੰ ਢਿੱਲੋਂ ਸਾਹਿਬ, ਇੱਕ ਤਹਿਸੀਲਦਾਰ ਸਾਹਿਬ ਆਪਣੇ ਦਫ਼ਤਰ ਦੇ ਵਿੱਚ ਬੈਠੇ ਨੇ, ਐਸਡੀਐਮ ਸਾਹਿਬ ਬੈਠੇ ਨੇ, ਉਹਨਾਂ ਦੇ CCTV ਕੈਮਰੇ ਲੱਗੇ ਨੇ, ਦਫ਼ਤਰਾਂ ਦੇ ਬਾਹਰ ਭੀੜ ਆ, ਲੋਕ ਲਾਈਨਾਂ ਵਿੱਚ ਲੱਗੇ ਹੋਏ ਨੇ ਤੇ ਬਹੁਤ ਸਾਰੇ ਸਿਆਣੇ ਪੰਜਾਬ ਦੇ MLA ਨੇ ਬਹੁਤ ਸਾਰੀਆਂ ਥਾਵਾਂ ਤੇ, ਉਹ ਲੋਕਾਂ ਦਾ ਇਕੱਠ ਦੇਖ ਕੇ ਜਾਂ ਲੋਕਾਂ ਨੂੰ ਲਾਈਨਾਂ ਵਿੱਚ ਖੜ੍ਹੇ ਦੇਖ ਕੇ ਆਪਣਾ ਦਫ਼ਤਰ ਛੱਡ ਕੇ ਆ ਕੇ ਉਹਨਾਂ ਦੀ ਪੁੱਛ ਪ੍ਰਤੀਤ ਕਰਦੇ ਨੇ, ਪੁੱਛਦੇ ਨੇ ਕਿਸੇ ਨੂੰ ਕੀ ਤਕਲੀਫ ਆ, ਕਿੱਦਾਂ ਕਿੱਦਾਂ। ਕੀ CCTV ਕੈਮਰਿਆਂ ਵਿੱਚ ਸਾਰਾ ਕੁਝ ਨਜ਼ਰ ਨਹੀਂ ਆਉਂਦਾ? ਕੀ ਉੱਪਰ ਬੈਠੇ AC ਕਮਰਿਆਂ ਵਿੱਚ ਦਫ਼ਤਰਾਂ ਨੂੰ ਅਫਸਰਾਂ ਨੂੰ ਪਤਾ ਨਹੀਂ ਹੁੰਦਾ ਕਿ ਲੋਕ ਖੱਜਲ ਖੁਆਰ ਹੋ ਰਹੇ ਨੇ? ਲੋਕਾਂ ਦੀ ਇੰਨੀ ਕੁ ਖੱਜਲ ਖੁਆਰ ਹੁੰਦੀ ਹੈ ਤੇ ਤੁਸੀਂ ਨਗਰ ਕੌਂਸਲਾਂ ਦੇ ਵਿੱਚ ਚਲੇ ਜਾਓ, ਤੁਸੀਂ ਐਸਡੀਐਮ ਦਫ਼ਤਰਾਂ ਦੇ, DC ਦਫ਼ਤਰਾਂ ਦੇ ਵਿੱਚ ਚਲੇ ਜਾਓ, ਤੁਸੀਂ ਸਾਰੇ ਡਿਪਾਰਟਮੈਂਟਸ ਦੇ ਵਿੱਚ ਬਿੱਲ ਭਰਾਉਣ ਲਈ ਜਾਂ ਕਿਤੇ ਵੀ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਕੋਈ ਲਾਇਸੈਂਸ ਬਣਾਉਣਾ ਹੈ, ਕੋਈ ਕਲੀਅਰੈਂਸ ਲੈਣੀ ਆ, ਤੇ ਤੁਸੀਂ ਦੇਖੋ ਵੀ ਕਲੀਅਰੈਂਸ ਲੈਣ ਵਾਸਤੇ ਜੇ ਕੋਈ ਵਿਦੇਸ਼ ਬੈਠਾ ਕਿਸੇ ਦਾ ਬੱਚਾ ਜਾਂ ਵਿਦੇਸ਼ ਜਾਣਾ ਤੇ ਉਹਦੇ ਵਾਸਤੇ ਵੀ ਕਈ ਵਾਰਾਂ 10-10 ਦਿਨ ਦੀ ਖੱਜਲ ਖੁਆਰੀ, 20-20 ਦਿਨ ਦੀ ਖੱਜਲ ਖੁਆਰੀ ਲੋਕਾਂ ਨੂੰ ਸਹਿਣੀ ਪੈਂਦੀ ਹੈ। ਜਿੰਨਾ ਚਿਰ ਇਮਾਨਦਾਰ ਅਫਸਰਾਂ ਨੂੰ ਛੱਡ ਕੇ ਜਿਹੜੇ ਦੂਜੇ ਮੰਦਭਾਵਨਾ ਵਾਲੇ ਅਫਸਰ ਨੇ ਜਾਂ ਮੁਲਾਜ਼ਮ ਨੇ, ਜਿੰਨਾ ਚਿਰ ਉਹਨਾਂ ਦੇ ਮਨਾਂ ਨੂੰ ਵਾਸ਼ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਮੈਂਟਲੀ ਪ੍ਰਿਪੇਅਰ ਨਹੀਂ ਕੀਤਾ ਜਾਂਦਾ, ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਤਿਆਰ ਨਹੀਂ ਕੀਤਾ ਜਾਂਦਾ ਚੰਗੇ ਕਰਨ ਵਾਸਤੇ, ਓਨਾ ਚਿਰ ਇਹ ਸਕੀਮਾਂ ਕਾਮਯਾਬ ਹੋਣ ਦੇ ਚਾਂਸ ਬਹੁਤ ਘੱਟ ਨੇ। ਪਰ ਅਰਦਾਸ ਹੈ ਸਾਡੀ ਕਿ ਇਹ ਸਾਰਾ ਕੁਝ ਸਫਲ ਹੋਵੇ, ਕਿਉਂਕਿ ਲੋਕਾਂ ਦੇ ਹਿੱਤ ਵਿੱਚ।
ਬਰਮਾਲੀਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਦੋਸਤੋ, ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਇਹ ਜਿਹੜੀ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਲੋਕਾਂ ਦੇ ਲਈ ਸਹਾਇਤਾ ਕੇਂਦਰ ਖੋਲ੍ਹੇ ਗਏ ਨੇ, ਵੱਧ ਤੋਂ ਵੱਧ ਇਹਨਾਂ ਨੂੰ ਲੋਕਾਂ ਨੂੰ ਇਹਦਾ ਫਾਇਦਾ ਲੈਣਾ ਚਾਹੀਦਾ, NRI ਭਰਾਵਾਂ ਨੂੰ ਵੀ ਫਾਇਦਾ ਲੈਣਾ ਚਾਹੀਦਾ। ਜਿਹੜੇ ਵੱਧ ਤੋਂ ਜਿਹੜੇ ਸਾਡੇ Awaaz E Khalak ਦੇਖ ਰਹੇ ਨੇ, ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਖੋਲ੍ਹੇ ਗਏ ਨੇ, ਇਹਨਾਂ ਦਾ ਫਾਇਦਾ ਲਓ, ਤਾਂ ਜੋ ਸਾਨੂੰ ਫੀਡਬੈਕ ਵੀ ਦਿਓ, ਸਾਡੇ ਥੱਲੇ ਕਮੈਂਟ ਕਰਕੇ ਵੀ ਦੱਸੋ ਵੀ ਇਹ ਸਾਡੀ ਜਿਹੜੀ ਇਹ ਚਰਚਾ ਕਿਸ ਤਰ੍ਹਾਂ ਰਹੀ। ਸਾਡੇ ਨਾਲ ਜੁੜੇ ਰਹੋ। ਸਾਡਾ ਜਿਹੜਾ ਪੇਜ ਹੈਗਾ Awaaz E Khalak, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਡੇ ਤੱਕ ਨਵੀਂ ਨਵੀਂ ਜਾਣਕਾਰੀ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਈਏ। ਪਰ ਮੈਂ ਇੱਕ ਹੋਰ ਜਾਣਕਾਰੀ ਦਿੰਦਾ, ਲਗਭਗ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜੇ ਜਿਹੜੇ ਹੈਗੇ ਨੇ ਇਹ ਸੇਵਾ ਕੇਂਦਰ, ਸਹਾਇਤਾ ਕੇਂਦਰ ਖੋਲ੍ਹ ਦਿੱਤੇ ਗਏ ਨੇ, ਇੱਕ ਆਲਰੇਡੀ ਬੋਰਡ ਲਗਾ ਦਿੱਤੇ ਗਏ ਨੇ, DC ਸਾਹਿਬਾਨ ਨੇ ਉਦਘਾਟਨ ਕਰ ਦਿੱਤਾ ਤੇ ਵੇਖਣਾ ਹੋਵੇਗਾ ਲੋਕਾਂ ਨੂੰ ਕਿੰਨੀ ਕੁ ਸਹੂਲਤ ਮਿਲਦੀ ਆ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।